ਹਾਂਜੀ ਫਾਰਮਰਸ, ਅੱਜ ਆਪਾਂ ਤੁਹਾਡੇ ਲਈ ਵੀਡੀਓ ਲੈ ਕੇ ਆਏ ਹਾਂ ਕਣਕ ਦੇ ਲਈ। ਜਿਨ੍ਹਾਂ ਦੀ ਕਣਕ 70 ਤੋਂ 90 ਦਿਨਾਂ ਦੇ ਵਿੱਚ ਵਿੱਚ ਆ ਤੇ ਉਹ ਕਨਫਿਊਜ਼ ਨੇ ਵੀ ਕਿਹੜੀ ਸਪਰੇਅ ਹੁਣ ਆਪਾਂ ਕਰੀਏ ਤੇ ਕਿਹੜੀ ਨਾ ਕਰੀਏ। ਵੀਰੇ, ਸਾਰੇ ਤੋਂ ਪਹਿਲਾਂ ਤਾਂ ਵੀਡੀਓ ਨੂੰ ਸੇਵ ਕਰ ਲਓ, ਤੁਹਾਡੇ ਕੰਮ ਆਊਗੀ। ਤੇ 70 ਤੋਂ 90 ਦਿਨਾਂ ਦੇ ਵਿੱਚ ਆਹ ਸਟੇਜ ਤੇ ਵੀਰੇ ਆਪਾਂ 2,4-D ਦੀ ਸਪਰੇਅ ਕਦੇ ਵੀ ਭੁੱਲ ਕੇ ਵੀ ਨਹੀਂ ਕਰਨੀ। ਇਹਦੇ ਨਾਲ ਵੀਰੇ ਆਪਣੀ ਕਣਕ ਦੇ ਝਾੜ ਤੇ ਬਹੁਤ ਜ਼ਿਆਦਾ ਅਸਰ ਪੈਂਦਾ ਏ। ਜੇਕਰ ਆਪਣੀ ਕਣਕ ਦੇ ਵਿੱਚ DAP ਪਿਆ ਹੋਇਆ, ਫਿਰ ਤਾਂ ਆਪਾਂ ਕਰ ਸਕਦੇ ਹਾਂ 13-0-45। ਜੇਕਰ DAP ਨਹੀਂ ਪਿਆ ਹੋਇਆ, ਕੋਈ ਹੋਰ ਆਪਾਂ ਆਈਟਮ ਪਾਈ ਹੋਈ ਹੈ, ਫਿਰ ਆਪਾਂ ਕਰ ਸਕਦੇ ਹਾਂ 0-52-34। ਇਹਦੇ ਵਿੱਚ DAP ਦੀ ਮਾਤਰਾ ਨਹੀਂ ਹੈਗੀ, 0% ਆ, ਤੇ ਇਹਦੇ ਵਿੱਚ 52% DAP ਦੀ ਮਾਤਰਾ ਏ। ਨਾਲ ਆਪਾਂ ਇਹਨਾਂ ਦੇ ਐਡ ਕਰ ਸਕਦੇ ਹਾਂ ਬੋਰਨ, 100 ml ਪ੍ਰਤੀ ਏਕੜ ਦੀ ਡੋਜ਼ ਆ ਤੇ ਇਹਨਾਂ ਦੀ ਕਿਲੋ ਪ੍ਰਤੀ ਏਕੜ, ਕਿਲੋ ਪ੍ਰਤੀ ਏਕੜ ਡੋਜ਼ ਆ। ਬਹੁਤ ਘੈਂਟ ਰਿਜ਼ਲਟ ਨੇ। ਤੇ ਪੇਜ ਨੂੰ ਫੋਲੋ ਕਰਨਾ ਨਾ ਭੁੱਲਿਆ ਕਰੋ, ਪੇਜ ਨੂੰ ਫੋਲੋ ਜ਼ਰੂਰ ਕਰਿਆ ਕਰੋ, ਕਮੈਂਟ ਆਪਣੇ ਸੁਝਾਅ ਦਿਆ ਕਰੋ ਤੇ ਹੋਰ ਵੀਡੀਓ ਲਈ ਜੁੜੇ ਰਹੋ ਪਟਿਆਲਾ ਖਾਸ ਸਟੋਰ ਤੇ। ਧੰਨਵਾਦ।